ਤਾਂ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇਸ ਸੜਕ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਮਹਿਜ਼ 22 ਸਾਲ ਇਸ ਮੁੰਡੇ ਦੀ ਉਮਰ ਸੀ, ਅਰਜੁਨ ਕੁਮਾਰ ਇਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ, ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੇ ਪਿੰਡ ਵਾਪਸ ਪਰਤ ਰਿਹਾ ਹੁੰਦਾ ਤਾਂ ਰਸਤੇ ਦੇ ਵਿੱਚ ਇੱਕ ਮਿੱਲ ਦੇ ਬਾਹਰ ਕੁਝ ਟਰੱਕ ਹੁੰਦੇ ਨੇ ਤੇ ਇਸ ਦੀ ਗੱਡੀ ਦੀ ਟੱਕਰ ਆ ਜਿਹੜੀ ਉਸ ਟਰੱਕ ਦੇ ਨਾਲ ਹੋ ਜਾਂਦੀ ਹੈ। ਤਾਂ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ। ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜਦੋਂ ਇਹ ਹਾਦਸਾ ਵਾਪਰਿਆ, ਜ਼ਖਮੀ ਹਾਲਤ ਦੇ ਵਿੱਚ ਇਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ ਇਲਾਜ ਦੌਰਾਨ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਅਰਜੁਨ ਕੁਮਾਰ ਇਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਮੁਲਾਜ਼ਮ ਸੀ, 22 ਸਾਲ ਮਹਿਜ਼ ਇਸ ਦੀ ਉਮਰ ਸੀ, ਜਿਹੜਾ ਕਿ ਗੱਡੀ ਦੇ ਵਿੱਚ ਸਵਾਰ ਹੋ ਕੇ ਵਾਪਸ ਆਪਣੇ ਪਿੰਡ ਪਰਤ ਰਿਹਾ ਹੁੰਦਾ ਹੈ। ਰਸਤੇ ਦੇ ਵਿੱਚ ਇੱਕ ਮਿੱਲ ਹੁੰਦੀ ਆ, ਮਿੱਲ ਦੇ ਬਾਹਰ ਕੁਝ ਟਰੱਕ ਹੁੰਦੇ ਨੇ। ਜ਼ਿਆਦਾ ਧੂੜ ਮਿੱਟੀ ਹੋਣ ਦੇ ਕਾਰਨ ਇਸ ਮੁੰਡੇ ਦੀ ਗੱਡੀ ਦੀ ਟੱਕਰ ਆ ਜਿਹੜੀ ਉਹ ਟਰੱਕ ਦੇ ਨਾਲ ਹੋ ਜਾਂਦੀ ਹੈ, ਤਾਂ ਜਿਸ ਕਰਕੇ ਇਸ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜ਼ਖਮੀ ਹਾਲਤ ਦੇ ਵਿੱਚ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਜਾਂਦਾ, ਪਰ ਇਲਾਜ ਦੇ ਦੌਰਾਨ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਵੇਰਕਾ ਪਾਸੇ ਤੋਂ ਇਹ ਮੁੰਡਾ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਜਾ ਰਿਹਾ ਹੁੰਦਾ ਹੈ। ਰਸਤੇ ਦੇ ਵਿੱਚ ਇੱਕ ਮਿੱਲ ਹੁੰਦੀ ਹੈ, ਮਿੱਲ ਦੇ ਬਾਹਰ ਜ਼ਿਆਦਾ ਧੂੜ ਮਿੱਟੀ ਹੁੰਦੀ ਹੈ। ਧੂੜ ਮਿੱਟੀ ਹੋਣ ਦੇ ਕਾਰਨ ਇਸ ਮੁੰਡੇ ਦੀ ਗੱਡੀ ਦੀ ਟੱਕਰ ਆ ਜਿਹੜੀ ਉਹ ਟਰੱਕ ਦੇ ਨਾਲ ਹੋ ਜਾਂਦੀ ਹੈ। ਤਾਂ ਟੱਕਰ ਇੰਨੀ ਜ਼ਿਆਦਾ ਭਿਆਨਕ ਹੋਈ ਕਿ ਇਸ ਟੱਕਰ ਦੇ ਦੌਰਾਨ ਉਸ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਅੰਮ੍ਰਿਤਸਰ ਤੋਂ ਇਹ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ 22 ਸਾਲਾਂ ਦੇ ਨੌਜਵਾਨ ਦੀ ਮੌਤ ਆ ਜਿਹੜੀ ਸੜਕ ਹਾਦਸੇ ਦੇ ਵਿੱਚ ਹੋਈ ਆ। ਇਹ ਮੁੰਡਾ ਜਿਹੜਾ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਵਾਪਸ ਆਪਣੇ ਪਿੰਡ ਪਰਤ ਰਿਹਾ ਹੁੰਦਾ ਤਾਂ ਰਸਤੇ ਦੇ ਵਿੱਚ ਇਸ ਦੀ ਕਾਰ ਦੀ ਟੱਕਰ ਆ ਜਿਹੜੀ ਇੱਕ ਟਰੱਕ ਦੇ ਨਾਲ ਹੋ ਜਾਂਦੀ ਹੈ, ਜਿਸ ਕਰਕੇ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ?
ਖੰਨਾ ਪੇਪਰ ਮਿਲ ਵਾਲਿਆਂ ਦੇ।
ਅੰਗਰੇਜ਼ ਸਿੰਘ ਮੇਰਾ ਨਾਮ ਹੈ ਜੀ। ਮੇਰੀ ਇੱਥੇ ਪਾਲਮ ਵਿਹਾਰ 'ਚ ਰਿਹਾਇਸ਼ ਆ। ਅਸੀਂ 3 ਸਾਲ ਤੋਂ ਲਗਾਤਾਰ ਡੀਜੀਪੀ ਨੂੰ, ਮੁੱਖ ਮੰਤਰੀ ਨੂੰ ਲੈਟਰਾਂ ਦੇ ਚੁੱਕੇ, ਹਟ ਗਏ ਆ, ਕਮਿਸ਼ਨਰ ਸਾਹਿਬ ਦੇ ਪੇਸ਼ ਹੀ ਹੋਏ ਆ, ਪਰ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ। ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਇੱਥੇ ਹੁੰਦਾ।
ਇਹ ਟਰੱਕ ਵਾਲੇ ਹਟਦੇ ਨਹੀਂ।
ਇੱਕ ਖੁਦ ਐਸਆਈ 10 ਦਿਨ ਪਹਿਲਾਂ ਉਹਦਾ ਵੀ ਐਕਸੀਡੈਂਟ ਹੋਇਆ, ਉਹ ਵੀ ਇੱਥੇ ਹੀ ਥਾਣੇ ਲੱਗਾ, ਉਹਨੇ ਵੀ ਕੋਈ ਗੱਲਬਾਤ ਨਹੀਂ ਹੋਈ ਅਜੇ ਤੱਕ। ਵੇਖੋ, ਇਹ ਸਕਾਰਪੀਓ ਤੇ ਜੀ।
ਸਰ, ਉਹ ਬੰਦਾ ਕਿਹਦੇ ਤੇ ਸੀ ਜਿੱਦਾਂ ਹੋਇਆ? ਸਕੋਰਪੀਓ ਤੇ?
ਹਾਂਜੀ।
ਕੀ ਮੰਗ ਕੀ ਕਰਦੇ ਸਰ ਇਸ ਤਰ੍ਹਾਂ ਦਾ?
ਮੰਗ ਇਹਦਾ ਟਰੱਕ ਇੱਥੋਂ ਹਟਾਏ ਜਾਣ, ਲੋਕਾਂ ਦੀ ਜਾਨ ਬਚਾਈ ਜਾਵੇ। ਦੇਖੋ ਕਿੰਨਾ ਇਹਨਾਂ ਗੰਦ ਪਿਆ, ਨਾ ਇੱਥੇ ਸੜਕ ਸਾਫ਼ ਹੁੰਦੀ ਆ, ਇੰਨਾ ਧੂਲ ਉੱਡਦੀ ਆ।
ਇਹ ਕਿਹੜੀ ਜਗ੍ਹਾ ਹੈ ਸਰ ਜਿੱਥੇ?
ਇਹ ਪਾਲਮ ਵਿਹਾਰ ਹੈ ਜੀ, Majitha road bypass ਹੈ, ਖੰਨਾ ਪੇਪਰ ਮਿਲ ਦੇ ਸਾਹਮਣੇ।
Majitha road bypass ਹੈ ਜੀ।
ਖੰਨਾ ਪੇਪਰ ਮਿਲ ਵਾਲਿਆਂ ਨੂੰ ਕਿਹਾ, ਖੰਨਾ ਪੇਪਰ ਮਿਲ ਵਾਲਿਆਂ ਦੇ ਵੀ ਸਾਡਾ ਕੋਈ ਕਸੂਰ ਨਹੀਂ, ਸਾਡੇ ਅੰਦਰ ਪਾਰਕਿੰਗ ਆ, ਇਹ ਟਰਾਂਸਪੋਰਟਰ ਜਾਣ ਬੁੱਝ ਕੇ।
ਕੀ ਸਮਝਦੇ, ਡੀਜੀਪੀ ਨੂੰ ਵੀ ਤੁਹਾਡੇ ਵੱਲੋਂ ਕੰਪਲੇਂਟਾਂ ਕਿ ਫਿਰ ਵੀ ਇੱਥੋਂ ਤੱਕ ਕਾਰਵਾਈ ਨਹੀਂ ਹੁੰਦੀ, ਕੀ ਸਮਝਦੇ ਹੋ ਜੀ, ਕਿਹਦੇ ਨਲਾਇਕੀ ਸਮਝਦੇ ਹੋ ਜੀ?
ਫਿਰ ਨਲਾਇਕੀ ਪੁਲਿਸ ਦੀ ਨਲਾਇਕੀ ਸਮਝਦੇ ਹਾਂ ਜੀ ਅਸੀਂ। ਪ੍ਰਸ਼ਾਸਨ ਦੀ ਨਲਾਇਕੀ ਸਮਝਦੇ ਹਾਂ। ਦੇਖੋ, ਮੁੱਖ ਮੰਤਰੀ ਤੱਕ ਵੀ ਦਰਖਾਸਤਾਂ ਦੇ ਚੁੱਕੇ ਹਾਂ ਅਸੀਂ। 3 ਸਾਲ ਤੋਂ ਲੱਗੇ ਹਾਂ, ਸਾਰਾ ਮਹੱਲਾ 3 ਸਾਲ ਤੋਂ, ਅਜੇ ਤੱਕ ਸੁਣਵਾਈ ਨਹੀਂ ਹੋਈ। ਇਹ ਵੇਖੋ, ਅਜੇ ਤੱਕ ਇੱਕ ਟਰੱਕ ਹਟਾ ਨਹੀਂ ਸਕਿਆ ਹੁਣ ਇਹ, ਅਜੇ ਤੱਕ ਇਹਨਾਂ ਦਾ ਕੋਈ ਚਲਾਨ ਵੀ ਨਹੀਂ ਕੱਟ ਸਕੇ।
ਤੁਸੀਂ ਇਹ ਦੇਖੋ, ਐਡਾ ਐਕਸੀਡੈਂਟ ਹੋ ਗਿਆ, ਅਜੇ ਤੱਕ ਨਹੀਂ ਟਰੱਕ ਹਟੇ।
ਕੀ ਸਮਝਦੇ ਅੱਜ ਕਾਫੀ ਹਾਦਸੇ ਹੋ ਚੁੱਕੇ ਆ, ਹਾਦਸੇ ਦਾ ਕਾਰਨ ਕੀ ਕੀ ਸਮਝਦੇ ਹੋ?
ਹਾਂਜੀ,
ਤੁਸੀਂ ਕੀ ਸਮਝਦੇ, ਅੱਜ ਵੀ ਹਾਦਸਾ, ਅੱਗੇ ਵੀ ਕਾਫੀ ਹਾਦਸੇ, ਕੀ ਸਮਝਦੇ ਕਿਉਂ ਨਹੀਂ?
ਹੁਣ ਨਹੀਂ, ਹੁਣ ਇਹਨਾਂ ਦੀ ਗਲਤੀ, ਹੁਣ ਕੀ ਕੀਤਾ ਜਾਵੇ? ਸਾਡਾ ਅਸੀਂ ਤਾਂ ਪਬਲਿਕ, ਅਸੀਂ ਤਾਂ ਕਹਿ ਹੀ ਸਕਦੇ ਹਾਂ ਜੀ, ਅਸੀਂ ਉਹਨਾਂ ਨਾਲ ਲੜ ਤੇ ਸਕਦੇ ਨਹੀਂ ਟਰਾਂਸਪੋਰਟਰਾਂ ਨਾਲ। ਕਿਉਂ ਵੇਖੋ, ਅਸੀਂ ਲੜਾਂਗੇ ਆਪਣੇ। ਹੁਣ ਆ ਵੀ ਪੁਲਿਸ ਹੀ ਆ ਗਈ ਆ, ਅੱਗੇ ਢਾਵੇ ਨਾ ਇਹਨਾਂ ਨੂੰ। ਪੁਲਿਸ ਤੇ ਆ ਹੀ ਨਹੀਂ ਰਹੀ ਇੱਥੇ ਨਾ। SHO ਨੂੰ ਕਿੰਨੀ ਵਾਰਾਂ ਕਹਿ ਚੁੱਕੇ ਆ, SP ਨੂੰ ਕਿੰਨੀ ਵਾਰਾਂ ਕਹਿ ਚੁੱਕੇ ਆ, ਕਮਿਸ਼ਨਰ ਸਾਹਿਬ ਨੂੰ ਪੇਸ਼ ਹੋ ਚੁੱਕੇ ਆ। ਹੁਣ ਅਸੀਂ ਤਾਂ ਇਹੋ ਕਰ ਸਕਦੇ ਹਾਂ।
ਮੇਰਾ ਨਾਮ ਅਜੇਪਾਲ ਸਿੰਘ। ਇਹ ਅੱਜ ਵੀਰ ਵੇਰਕੇ ਵਾਲੀ ਸਾਈਡ ਤੋਂ ਆ ਰਿਹਾ ਸੀ ਤੇ ਵੇਰਕੇ ਵਾਲੀ ਸਾਈਡ ਤੋਂ ਆ ਰਿਹਾ ਸੀ, ਅੱਗੇ ਟਰੱਕ ਲੱਗੇ ਹੋਣ ਕਰਕੇ ਉਹਨੂੰ ਦਿਖਿਆ ਨਹੀਂ ਆ, ਪੱਥਰ 'ਚ ਵੱਜ ਗਿਆ ਤੇ ਪੱਥਰ 'ਚ ਵੱਜ ਕੇ ਅੱਗੇ ਟਰੱਕ ਖੜਾ ਸੀ, ਟਰੱਕ ਦੇ ਵਿੱਚ ਵੱਜਣਾ ਮੈਨੂੰ ਪਤਾ ਲੱਗਾ ਹੈ ਕਿ ਬੰਦਿਆਂ ਕੋਲ ਵੀ ਉਹਦੀ ਵਿਚਾਰੇ ਦੀ ਡੈਥ ਹੋ ਗਈ।
ਚਲਾਨ ਦਾ ਵੀ ਕਹਿ ਦੋ ਕਦੀ ਕੋਈ ਚਲਾਨ ਕਰਨ ਨਹੀਂ ਆਇਆ।
ਕੱਲਾ ਕੱਲਾ ਭਰਾ ਦੋ ਭੈਣਾਂ ਦਾ ਤੇ 1.5 ਮਹੀਨੇ ਤੱਕ ਉਹਨੇ ਕੈਨੇਡਾ ਚੱਲ ਜਾਣਾ ਸੀ। ਬਹੁਤ ਮਾੜੀ ਗੱਲ ਆ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇੱਥੇ ਇਨਕਰੋਚਮੈਂਟ ਆ, ਟਰੱਕਾਂ ਵਾਲਿਆਂ ਨੇ ਜਿਹੜੇ ਕਬਜ਼ੇ ਕੀਤੇ, ਕੋਈ ਪੁਲਿਸ ਵਾਲਾ ਪ੍ਰਸ਼ਾਸਨ ਨਹੀਂ ਇਹਨਾਂ ਨੂੰ ਡੱਕਦਾ ਜੇ। ਇਹਨਾਂ ਦਾ ਪੁਲਿਸ ਪ੍ਰਸ਼ਾਸਨ ਨਾਲ ਹੱਥ ਰਲੇ ਹੋਏ ਜੇ। ਪੁਲਿਸ ਪ੍ਰਸ਼ਾਸਨ, ਐਸਪੀ ਸਾਹਿਬ ਆਪਣੇ ਹਰਪਾਲ ਸਿੰਘ ਜੀ ਰੋਡਾਂ ਸਾਰੀਆਂ ਸਾਫ਼ ਕਰਾਉਂਦੇ ਆ। ਤੁਸੀਂ ਦੇਖੋ ਸਰਵਿਸ ਲੇਨ ਦੇ ਉੱਤੇ, ਵੈਸੇ ਕਾਨੂੰਨ ਦੇ ਵਿੱਚ ਨੈਸ਼ਨਲ ਹਾਈਵੇ ਹੈ ਇਹ ਆਪਣਾ, ਜਿਹੜਾ ਪਾਕਿਸਤਾਨ ਨੂੰ ਜਾਂਦਾ ਇਹ ਉਹ ਵਾਲਾ ਹਾਈਵੇ ਹੈ। ਇੰਟਰਨੈਸ਼ਨਲ ਹਾਈਵੇ ਦੇ ਉੱਤੇ ਵੇਖੋ ਕਿੰਨੀ ਇਨਕਰੋਚਮੈਂਟ ਆ ਤੇ ਕਬਜ਼ੇ ਕੀਤੇ ਹੋਏ, ਤੇ ਕੋਈ ਪੁਲਿਸ ਵਾਲਾ ਇੱਥੇ ਇੰਨਾ ਨਹੀਂ ਹੈਗਾ ਕਿ ਇਹਨਾਂ ਨੂੰ ਟਰੱਕਾਂ ਨੂੰ ਹਟਾ ਸਕੇ। ਜਾਂ ਤੇ ਟਰੱਕਾਂ ਵਾਲਿਆਂ ਨਾਲ ਇਹਨਾਂ ਦੀ ਸੈਟਿੰਗ ਜਿਆ ਵੀ ਇਹ ਟਰੱਕਾਂ ਵਾਲਿਆਂ ਦੀ ਇਹ ਹਫਤਾ ਲੈਂਦੇ ਜਾਂ ਮਹੀਨਾ ਲੈਂਦੇ ਆ, ਜਿਹੜੇ ਟਰੱਕ ਕਿਉਂ ਨਹੀਂ ਹਟਦੇ ਇੱਥੇ।
ਸਰ, ਟਰੱਕ ਮੌਕੇ ਤੇ ਲੱਗਾ ਸੀ ਕਿ ਟਰੱਕ ਭੱਜ ਗਿਆ?
ਮੌਕੇ ਤੇ ਲੱਗਾ ਸੀ, ਟਰੱਕ ਭੱਜ ਗਿਆ ਜੀ, ਹੁਣ ਟਰੱਕ ਦੌੜ ਗਿਆ ਜੀ। ਇਹ ਹੁਣ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਇਨਵੈਸਟੀਗੇਸ਼ਨ ਕਰੇ ਤੇ ਘੋੜਾ ਲੱਗਾ ਹੋਇਆ ਸੀ ਤੇ ਪੁਲਿਸ ਪ੍ਰਸ਼ਾਸਨ ਇਹ ਟਰੱਕ ਕਿਉਂ ਨਹੀਂ ਹਟਾਉਂਦੀ, ਇਹਦੇ ਬਾਰੇ ਤੁਸੀਂ ਆਪ ਜੀ ਪੁੱਛੋ ਜੀ, ਜਵਾਬ ਪੁੱਛੋ।
ਸਰ, ਜਿਹਦੀ ਹੋਈ ਤੇ ਕਿੰਨੀ ਕੁ ਉਮਰ ਸੀ ਵੈਸੇ ਉਹਦੀ ਬੰਦੇ ਦੀ?
22 ਸਾਲ ਉਮਰ ਆ ਵਿਚਾਰੇ ਦੀ। ਵੇਖੋ ਅਮਰੀਕਾ ਉਹਨੇ ਜਾ ਰਿਹਾ ਸੀ 1.5 ਮਹੀਨੇ ਤੱਕ।
ਹਾਂਜੀ।
ਲੇਕਿਨ ਇਹ ਲੋਕਾਂ ਦੇ ਅਨੀਰੀਆਂ ਮੌਤਾਂ ਇਹਨਾਂ ਸੜਕ ਤੇ ਖਿਲਾ ਰਹੀਆਂ ਜੇ, ਨਾ ਕੋਈ ਇੰਡੀਕੇਟਰ ਨਾ ਕੋਈ ਕੁਛ, ਤੇ ਰਾਤ ਨੂੰ ਇਹ ਇਹਨਾਂ ਦੇ ਵਿੱਚ ਮਿਸ ਹੈਪਨਿੰਗ ਵੀ ਕਰਦੇ ਜੇ, ਰਾਤ ਨੂੰ ਇੱਥੇ ਗਲਤ ਮਲਤ ਕੰਮ ਵੀ ਹੁੰਦੇ ਜੇ।
ਸਰ, ਕਿਹਦੇ ਨਾਲ ਕੀ ਸਮਝਦੇ ਹੋ ਜੀ ਇਹ?
ਇਹ ਬਿਲਕੁਲ ਟ੍ਰੈਫਿਕ ਪੁਲਿਸ ਦੀ ਨਾਲਾਇਕੀ ਹੈਗੀ ਜੇ ਕਿ ਜਿਹੜੇ ਇਹਨਾਂ ਰੋਡ ਤੋਂ ਨਹੀਂ ਹਟਾਉਂਦੇ। ਹੁਣ ਸਾਨੂੰ ਨਹੀਂ ਪਤਾ ਕਿ ਇਹਨਾਂ ਕੋਲ ਕੀ ਇਹਨਾਂ ਦਾ ਚੱਲਦਾ ਕਿ ਜਿਹੜਾ ਸਾਰਾ ਮਹੱਲਾ ਇਕੱਠਾ ਇੱਕ ਬੰਨੇ ਆ ਵੀ ਇਹ ਰੋਡ ਤੇ ਨਹੀਂ ਲੱਗਣੇ ਚਾਹੀਦੇ, ਪਰ ਇਹਨਾਂ ਦੀ ਇੰਨੀ ਪਾਵਰ ਆ ਵੀ ਇਹ ਮਹੱਲੇ ਨੂੰ ਕੁਝ ਨਹੀਂ ਸਮਝਦੇ ਪੁਲਿਸ ਵਾਲੇ, ਤੇ ਇਹਨਾਂ ਦੀ ਪਾਵਰ ਜ਼ਿਆਦਾ ਹੈਗੀ ਜੇ। ਇਹ ਸਾਨੂੰ ਨਹੀਂ ਪਤਾ ਹੁਣ ਇਹਨਾਂ ਦਾ ਕੀ ਮੰਡਵਾ ਚੱਲਦਾ ਜਿੱਥੇ ਤਾਂ ਕੋਈ ਗੱਲ ਆ।
ਸਰ, ਕੀ ਅੱਜ ਇੱਥੇ ਐਕਸੀਡੈਂਟ ਦਾ ਕੀ ਕਾਰਨ ਸਰ?
ਇਹ ਪਤਾ ਲੱਗਾ ਜੀ ਸਾਨੂੰ, ਹੁਣੇ ਇਨਫੋਰਮੇਸ਼ਨ ਮਿਲੀ ਵੀ ਇਹ ਇੱਥੇ ਬਾਈਪਾਸ ਦੇ ਰੋਡ ਤੇ ਐਕਸੀਡੈਂਟ ਹੋਇਆ ਜੀ ਤੇ ਬੰਦਾ ਵਿੱਚ ਫਸਿਆ ਸੀਗਾ ਤੇ ਉਹਨੂੰ ਸਾਡੇ ਕਰਮਚਾਰੀਆਂ ਨੇ ਕੱਢ ਕੇ ਨਾਲ ਪਬਲਿਕ ਦੀ ਸਹਾਇਤਾ ਨਾਲ ਹਸਪੀਟਲ ਪਹੁੰਚਾਇਆ ਤੇ ਉੱਥੇ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਜੀ। ਤਾਂ
ਸਰ, ਇਹਨਾਂ ਵੱਲੋਂ ਕਿਹਾ ਗਿਆ ਟਰੱਕ ਵੀ ਕਾਫੀ ਦੇਰ ਇੱਥੇ ਲੱਗੇ ਰਹੇ, ਕਾਫੀ ਵਾਰ ਕੰਪਲੇਂਟਾਂ ਵੀ ਕੀਤੀਆਂ, ਫਿਰ ਵੀ ਟਰੱਕ ਇੱਥੇ ਲੱਗੇ ਰਹਿੰਦੇ ਜੀ। ਕਿਹਦੇ ਨਾਲ ਕੀ ਕਹਿੰਦੇ ਸਮਝਦੇ? ਕਹਿੰਦੇ ਪ੍ਰਸ਼ਾਸਨ ਨੂੰ ਕਾਫੀ ਵਾਰ ਕਹਿ ਤਾ ਇਹਦਾ ਕਿ ਕੋਈ ਟਰੱਕ ਇੱਥੇ ਕੋਈ ਉਸ ਤਰ੍ਹਾਂ ਹੀ ਰਹਿੰਦਾ।
ਟਰੱਕਾਂ ਬਾਰੇ ਤੇ ਰੋਡ ਤੇ ਨਹੀਂ, ਰੋਡ ਤੇ ਮੇਨ ਜਿਹੜੀ ਰੋਡ ਆ ਉਹ ਤੇ ਕਲੀਅਰ ਹੀ ਹੈ ਜੀ ਸਾਰੀ, ਜਿੱਥੇ ਆਮ ਆਵਾਜਾਈ ਚੱਲਦੀ ਹੈ ਨਾ, ਦੋਨਾਂ ਸਾਈਡਾਂ ਕਲੀਅਰ ਹੀ ਆ। ਇਹ ਸਾਈਡ ਤੇ ਕਿਤੇ ਖੰਨਾ ਪੇਪਰ ਮਿਲ ਲੱਗੇ, ਉਹ ਸਾਈਡ ਤੇ ਲਾਉਂਦੇ ਆ, ਉਹਨਾਂ ਦਾ ਬਾਰੇ ਤਾਂ ਆਪਾਂ
ਸਰ, ਛੋਟੀਆਂ ਛੋਟੀਆਂ ਜਿਹੜੀਆਂ ਲਾਈਨਾਂ, ਜਿੱਦਾਂ ਛੋਟੀ ਗੱਡੀ ਵੀ ਲੰਘ ਸਕਦੀ, ਉੱਥੇ ਵੀ ਟਰੱਕ ਲੱਗੇ ਹੁੰਦੇ ਆ। ਇਹਨਾਂ ਨੇ ਜਾਮ ਆਪਣਾ ਲਾਈਨ ਵਾਈਜ਼ ਬਣਾਇਆ ਹੁੰਦਾ। ਇਹਦੇ ਬਾਰੇ ਤੁਸੀਂ ਕਦੀ ਢਾਇਆ ਨਹੀਂ ਇਹਨਾਂ ਨੂੰ, ਕੀ ਗੱਲ ਹੈ?
ਇਹਦੇ ਬਾਰੇ ਟ੍ਰੈਫਿਕ ਵਿੰਗ ਵੀ ਸਾਡਾ ਕਹਿੰਦਾ ਰਹਿੰਦਾ ਜੀ, ਢਾਉਂਦਾ ਰਹਿੰਦਾ ਇਹਨਾਂ ਨੂੰ, ਪਰ ਇਹ ਜਿਹੜਾ ਮਾਲ ਲੋਡ ਲੈ ਕੇ ਆਉਂਦੇ, ਖੰਨਾ ਪੇਪਰ ਮਿਲ ਪੈਂਦੀ ਆ, ਉਹ ਸਾਈਡ ਤੇ ਲਾ ਲੈਂਦੇ ਆ ਡਰਾਈਵਰ ਢਾਬੇ ਢੁੱਬਿਆਂ ਤੇ ਵਗੈਰਾ, ਪਰ ਮੇਨ ਰੋਡ ਤੇ ਖਾਲੀ ਸੀ, ਮੇਨ ਰੋਡ ਤੇ ਕੋਈ ਨਹੀਂ।
ਇੱਕ ਇਹਨਾਂ ਨੇ ਇਹ ਵੀ ਆਰੋਪ ਲਗਾਏ ਨੇ ਵੀ ਗੱਡੀ ਅੱਗੇ ਲੱਗੀ ਸੀ, ਟਰਾਲਾ ਤੋਂ ਲੈ ਕੇ ਭੱਜ ਗਿਆ।
ਨਹੀਂ ਪਤਾ ਨਹੀਂ, ਉਹ ਮੌਕੇ ਤੇ ਵੇਖਿਆ ਨਹੀਂ ਹੁਣ ਕੀ ਪਤਾ ਸੀ ਸਾਨੂੰ ਇਹਦੇ ਬਾਰੇ ਨਹੀਂ ਆਈ, ਵੈਰੀਫਾਈ ਕਰਾਂਗੇ ਤਾਂ ਸਹੀ, ਫਿਰ ਪਤਾ ਲੱਗੇਗਾ ਵੀ ਕੀ ਗੱਲ ਹੈ।
ਇਹ ਹਾਲੀ ਬਾਅਦ ਚ ਉਹਦਾ ਪਤਾ ਹਾਲੀ ਉਹ ਇੰਨਾ ਪਤਾ ਲੱਗਾ ਜੀ, ਗਏ ਸਾਡੇ ਕਰਮਚਾਰੀ ਉੱਥੇ ਹਸਪੀਟਲ ਗਏ ਆ।
ਸਰ ਮੁਲਾਜ਼ਮ ਸੀ, ਕੌਣ ਸੀ ਯਾਰ? ਸਰ ਵੈਸੇ ਮੁਲਾਜ਼ਮ ਸੀ, ਕਹਿੰਦੇ ਮੁਲਾਜ਼ਮ ਸੀ ਕੋਈ ਸਰਕਾਰੀ ਮੁਲਾਜ਼ਮ ਸੀ?
ਹਾਂਜੀ,
ਪੁਲਿਸ ਜੀ ਮੁਲਾਜ਼ਮ ਜੀ, ਪੁਲਿਸ ਮੁਲਾਜ਼ਮ ਜੀ ਉਹ।
ਆਪਾਂ ਚਲੋ ਹਾਲੀ ਪੂਰਾ ਆਪਾਂ ਨੂੰ ਕਲੀਅਰ ਨਹੀਂਗਾ ਜੀ ਵੀ ਕੌਣ ਸੀਗਾ। ਉਹ ਗਏ ਆ ਮੁਲਾਜ਼ਮ, ਹਸਪੀਟਲ ਗਏ ਨੇ। ਹਾਂਜੀ,
ਸਰ ਇਹਨਾਂ ਦਾ ਕਹਿਣਾ ਉਹਨਾਂ ਬਾਹਰ ਵੀ ਜਾਣਾ ਸੀ ਤੇ ਕੋਈ ਡੇਢ ਮਹੀਨੇ।
ਪਤਾ ਨਹੀਂ ਇਹਦੇ ਬਾਰੇ ਨਹੀਂ ਬ੍ਰਦਰ, ਜਿਹੜਾ ਕੱਲਾ ਅਸੀਂ ਪਰਸਨ ਸੀਗਾ ਕੱਲਾ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਜੀ।
ਸਰ, ਪਰ ਸਰਵਿਸ ਲੇਨ ਤੇ ਕੋਈ ਟਰੱਕ ਨਹੀਂ।